ਅੱਛਾ, ਮੈਂ ਹੁਣ ਲੱਗਦੀ ਨਾ ਸਰਦਾਰਨੀ, ਤੂੰ ਚੁੰਨੀ ਜਿਹੀ ਲੈ ਕੇ ਆਈ, ਮੇਰੀ ਸਿਰ ਢੱਕ ਕੇ ਰੱਖਦੀ, ਪਤਾ ਨਹੀਂ ਕੀ ਕਰਦੀ ਰਹਿਣੀ ਆ, ਨੰਨੀ ਸਾਹ ਬਣੀ ਰਹਿਣੀ ਆ 24 ਘੰਟੇ। ਮੈਂ ਤੈਨੂੰ ਪਹਿਲਾਂ ਕਹਿਣਾ ਹੁੰਦਾ ਸੀ ਵੀ ਸਿਰ ਜਿਹਾ ਢੱਕ ਕੇ ਰੱਖਿਆ ਕਰ, ਢੱਕ ਕੇ ਰੱਖਿਆ ਕਰ, ਤੂੰ ਜਮੀ ਨਹੀਂ ਸੁਣਦੀ ਮੇਰੀ, ਅੱਜ ਆਪ ਹੀ ਢੱਕੀ ਜਾਂਦੀ ਆ। ਵੀ ਕਾਹਨੂੰ ਢੱਕ ਕੇ ਰੱਖਦੀ ਆ? ਮੇਰੀ ਗੱਲ ਸੁਣ, ਲੋਕ ਜੀਰੀ ਵੱਢਣ ਲੱਗ ਗਏ, ਉਹਨਾਂ ਦੇ ਧੂੜ ਤੱਪਾ ਜਿਹਾ ਉੜ ਉੜ ਸਿਰ 'ਚ ਹੀ ਜੰਮੀ ਜਾਂਦਾ ਵੇ। ਮੈਂ ਤਾਂ ਇੰਨੇ ਪੈਸੇ ਲਾਉਣੀ ਆ ਵਾਲਾਂ ਤੇ, ਮੁੜ ਕੇ ਖਰਾਬ ਹੋ ਜਾਣਗੇ, ਮੈਂ ਕੀ ਕਰੂੰਗੀ ਦੱਸ? ਮੇਰੇ ਮੁੜ ਕੇ ਮਸਾਂ ਮਸਾਂ ਤਾਂ ਮੈਂ ਕਰਾਉਣੀ ਹੈਗੀ ਮਹੀਨੇ ਬਾਅਦ। ਉਹ ਚੱਲ ਛੱਡ, ਮੇਰੀ ਗੱਲ ਸੁਣ, ਮੈਂ ਤੈਨੂੰ ਐਂ ਕਹਿਣਾ ਵੀ ਫਿਲਮ ਨਾ ਦੇਖਣ ਚੱਲੀਏ, ਵਿਹਲੇ ਹੀ ਆ ਬੈਠੇ ਆ ਮੰਜੇ ਤੇ, ਮੈਂ ਕਿਹੜਾ ਲੰਘ ਚੱਲਦੇ ਆ, ਕਹਿੰਦੇ ਬਾਹਲੀ ਘੈਂਟ ਫਿਲਮ ਲੱਗੀ ਹੋਈ ਆ, ਗੋਡੇ ਗੋਡੇ ਚਾਅ 2। ਜੀ ਜਾਣਾ ਤਾਂ ਤੁਹਾਡੀ ਮਰਜ਼ੀ, ਮੇਰੀ ਗੱਲ ਸੁਣ, ਹੁਣ ਪੰਜਾਬੀ ਫਿਲਮਾਂ 'ਚ ਤੰਤ ਜਿਹਾ ਨਹੀਂ ਰਿਹਾ। ਉਹ ਪਹਿਲਾਂ ਆਈ ਸੀ ਸਰਵਾਲਾ, ਪਤਾ ਨਹੀਂ ਸਰਵਾਲਾ ਜੀ, ਉਹ ਜਮੀ ਨੀ ਬੇਕਾਰ ਫਿਲਮ, ਬਸ ਕੱਲੀ ਤੂੰ ਤੇਰੀ ਐਕਟਿੰਗ ਵਧੀਆ ਸੀ, ਬਾਕੀ ਤੇ ਸਾਰਾ ਲੱਲਾ ਖੱਖਾ ਪਤਾ ਨਹੀਂ ਕੀ ਹੋਈ ਗਿਆ। ਸਾਰੀ ਫਿਲਮ ਦੇਖ ਲਈ, ਮੈਨੂੰ ਸਮਝ ਨਹੀਂ ਵੀ ਹੋ ਕੀ ਰਿਹਾ ਇਹ। ਨਹੀਂ, ਇਹ ਗੱਲ ਤਾਂ ਹੈਗੀ ਆ ਸਿੰਮੋ, ਮੇਰੀ ਗੱਲ ਸੁਣ, ਇੱਕ ਤਾਂ ਫਿਲਮਾਂ ਵਾਲੀਆਂ ਬਣਾਉਣੇ, ਮਹੀਨੇ 'ਚ 10-10 ਤਾਂ ਫਿਲਮਾਂ ਠੋਕਣ ਲੱਗ ਗਏ ਹੁਣ, ਐ ਨਹੀਂ ਵੀ ਇੱਕ ਅੱਧੀ ਸਾਲ 'ਚ ਬਣਾ ਲਿਆ ਕਿ ਲੋਕਾਂ ਨੂੰ ਵਧੀਆ ਲੱਗੇ ਤਾਂ ਬਸ, ਟਰਸਟ ਜਿਹਾ ਹੋਣ ਨਹੀਂ ਦਿੰਦੇ, ਗਾਲ ਦਿੰਦੇ ਨੇ।